ਅਸੀਂ ਜਿਹੜਾ ਸਥਾਨ ਹੈਗਾ, ਅਸੀਂ ਸੋਚਿਆ ਤੁਹਾਨੂੰ ਨਾਲ ਦੀ ਨਾਲ ਜਿਹੜਾ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਸਥਾਨ ਜਿਹੜਾ ਆ ਕਾਫੀ ਖੂਬਸੂਰਤ ਜਿਹੜਾ ਇਹ ਬਣਿਆ ਹੋਇਆ ਆ।
ਇਹ ਬਹੁਤ ਪੁਰਾਣਾ ਸਥਾਨ ਹੈ।
ਅੱਛਾ, ਇਹ ਕਾਫੀ ਪੁਰਾਣਾ ਸਥਾਨ ਹੈਗਾ।
ਹਾਂਜੀ।
ਠੀਕ ਹੈ ਜੀ, ਚਲੋ ਚੱਲਦੇ ਆ, ਇੱਥੇ ਦਾ ਵੀ ਜਾਣਦੇ ਆ ਇਤਿਹਾਸ ਕੀ ਆ। ਇਸ ਮੌਕੇ ਦੇ ਉੱਪਰ ਤੁਹਾਨੂੰ ਅਸੀਂ ਇੱਥੇ ਪਹੁੰਚ ਚੁੱਕੇ ਆ। ਚਲੋ ਇਹ ਸਥਾਨ ਵੀ ਅਸੀਂ ਸੋਚਿਆ ਦਿਖਾਈਏ। ਇਸ ਵਕਤ ਅਸੀਂ ਬਾਬਾ ਸ਼ਾਮ ਰੂਪ ਜੀ ਮਸਤ ਉਸ ਸਥਾਨ ਤੇ ਪਹੁੰਚ ਚੁੱਕੇ ਹੈਗੇ ਆ। ਚਲੋ ਇੱਥੇ ਦੇ ਬਾਰੇ ਵਿੱਚ ਵੀ ਤੁਹਾਨੂੰ ਜਿਹੜੀ ਆ ਅਸੀਂ ਕੋਈ ਜਾਣਕਾਰੀ ਅਸੀਂ ਦਈਏ। ਔਰ ਇੱਥੇ ਵੀ ਮੇਲਾ ਜਿਹੜਾ ਆ ਜਿਸ ਤਰ੍ਹਾਂ ਲੱਗਾ ਹੋਇਆ ਆ, ਕਾਫੀ ਜਿਹੜੇ ਆ ਰੌਣਕ ਲੱਗੀ ਹੋਈ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਸਥਾਨ ਦੇ ਅੰਦਰ ਹੀ ਇੱਕ ਹੈ ਦਰਬਾਰ ਮਾਤਾ ਈਸ਼ਰੀ ਜੀ, ਜੋ ਸੋਲਾਂ ਦੋ ਉੱਨੀ ਸੌ ਅਠੱਤਰ ਈਸਵੀ ਦੇ ਵਿੱਚ ਬਣਿਆ ਆ। ਉਹ ਕਾਫੀ ਖੂਬਸੂਰਤ ਜਿਹੜਾ ਆ ਇਹ ਸਥਾਨ ਆ ਜੀ, ਤੁਸੀਂ ਦਰਸ਼ਨ ਕਰ ਰਹੇ ਹੋ। ਡੇਰਾ ਇੱਕ ਸੌ ਅੱਠ ਮਸਤ ਬਾਬਾ ਸ਼ਾਮ ਰੂਪ ਜੀ। ਕਾਫੀ ਜਿਹੜੀ ਸੰਗਤ ਹੈਗੀ ਆ ਤੁਸੀਂ ਦੇਖ ਪਾ ਰਹੇ ਹੋ। ਅੰਦਰ ਜਾਂਦੇ ਹਾਂ ਔਰ ਜਾਣਾਂਗੇ ਵੀ ਕਿ ਇੱਥੇ ਦਾ ਵੀ ਕੀ ਇਤਿਹਾਸ ਆ, ਇਹ ਵੀ ਸਾਰੀ ਅਸੀਂ ਕੋਸ਼ਿਸ਼ ਕਰਾਂਗੇ ਜੀ। ਜਿਹੜਾ ਇਹ ਮਾਫ ਕਰਨਾ ਲਿਖਿਆ ਸ਼ਾਮ ਰੂਪ ਜੀ, ਹਾਂਜੀ, ਉਹ ਤੇ ਬੇਨਤੀ ਕੀਤੀ ਗਈ ਆ ਧੰਨ ਧੰਨ ਮਸਤ ਬਾਬਾ ਸ਼ਾਮ ਰੂਪ ਜੀ। ਉਹਨਾਂ ਦਾ ਤੁਸੀਂ ਸਥਾਨ ਜਿਹੜਾ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਮਸਤ ਬਾਬਾ ਸ਼ਾਮ ਰੂਪ ਜੀ, ਉੱਥੇ ਦੇ ਤੁਹਾਨੂੰ ਜਿਹੜੇ ਆ ਅਸੀਂ ਦਰਸ਼ਨ ਕਰਵਾ ਰਹੇ ਹਾਂ। ਪਰਿਕਰਮਾ ਕਰਦੇ ਹੋਏ ਇੱਧਰ ਵੀ ਇੱਕ ਜੋ ਆ ਇਹ ਪਲੰਘ ਹੈਗਾ ਆ, ਇਹ ਲਿਖਿਆ ਆ ਸੇਵਾ ਕਰਾਈ ਮਾਤਾ ਈਸ਼ਰੀ ਦੇਵੀ ਜੀ ਦੀ ਯਾਦ ਵਿੱਚ ਸਰਦਾਰ ਜੀਤ ਸਿੰਘ ਬੱਬਰ ਤੇ ਹੋਰ ਲਿਖਿਆ ਹੋਇਆ ਆ। ਔਰ ਇਹ ਪਲੰਘ ਜਿਹੜਾ ਆ ਇੱਥੇ ਵੀ ਜਿਹੜੀ ਆ ਸ਼ਰਧਾਲੂ ਕਾਫੀ ਪਹੁੰਚੇ ਹੋਏ ਨੇ। ਔਰ ਤੁਸੀਂ ਇਹ ਪਲੰਘ ਜਿਹੜਾ ਉਸ ਮੌਕੇ ਦਾ ਜਿਹੜਾ ਇਹ ਦਰਸ਼ਨ, ਇਹ ਬਾਪੂ ਸ਼ਾਮ ਰੂਪ ਜੀ, ਇਹ ਪਲੰਘ ਉਸ ਸਮੇਂ ਦਾ ਹੀ ਹੈ ਮੇਰੇ ਖਿਆਲ ਨਾਲ ਸ਼ਾਇਦ। ਹਾਂਜੀ, ਤੁਸੀਂ ਇਹ ਦਰਸ਼ਨ ਕਰ ਪਾ ਰਹੇ ਹੋ। ਉਹ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਜਿਹੜੇ ਆ ਇਹ ਦਰਸ਼ਨ ਜਿਹੜੇ ਆ ਕਰਵਾਏ ਜਾ ਸਕਣ।
ਉਹਨਾਂ ਦੀ ਮਾਤਾ ਹੈ ਜੀ।
ਔਰ ਇਹ ਮਾਤਾ ਜੀ ਨੇ?
ਹਾਂਜੀ।
ਠੀਕ ਹੈ ਜੀ, ਇਹ ਤੁਸੀਂ ਮਾਤਾ ਈਸ਼ਰੀ ਦੇਵੀ, ਕਾਫੀ ਜਿਹੜੀ ਹੈ ਇੱਥੇ ਦੀ ਜਿਹੜੀ ਮਾਨਤਾ ਹੈਗੀ ਆ। ਔਰ ਇਹ ਰਾਜਾ ਸਾਹਿਬ ਜੀ ਦੇ ਜਿਹੜਾ ਇਹ ਪਿੰਡ ਹੈਗਾ ਉਸ ਦੇ ਅੰਦਰ ਹੀ ਆ। ਤੁਸੀਂ ਜਦੋਂ ਬਾਹਰੋਂ ਬਾਹਰ ਕਈ ਵਾਰ ਮੁੜ ਜਾਂਦੇ ਆ, ਅੰਦਰ ਆਉਂਗੇ ਤੇ ਕਾਫੀ ਜਿਹੜੇ ਆ ਦਰਬਾਰ ਜਿਹੜੇ ਆ ਦਰ- ਉਹ ਦੇਖਣ ਯੋਗ ਨੇ।
ਇਸ ਤਰ੍ਹਾਂ ਕਰਦੇ ਆ ਡੇਰਾ ਇੱਕ ਸੌ ਅੱਠ ਮਸਤ ਬਾਬਾ ਸ਼ਾਮ ਰੂਪ ਜੀ। ਅੱਛਾ ਜੀ, ਇਹ ਇਹ ਤੁਸੀਂ ਵੀ ਇੱਥੇ ਰਹਿੰਦੇ ਹੋ ਨਾ?
ਹਾਂਜੀ ਹਾਂਜੀ।
ਇਹ ਕੀ ਸੰਬੰਧ ਸੀਗਾ ਇਹਨਾਂ ਦਾ ਇਸ ਰਾਜਾ ਸਾਹਿਬ
ਇਹ ਆਪਸ ਵਿੱਚ ਇਹਨਾਂ ਦਾ ਭਾਈਚਾਰਾ ਸੀਗਾ।
ਜਿਹੜੇ ਧੰਨ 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 ਰਾਜਾ ਸਾਹਿਬ ਜੀ ਮਜਾਰੇ ਵਾਲੇ ਤੇ ਇਹਨਾਂ ਦਾ ਆਪਸੀ ਇਹਨਾਂ ਦਾ?
ਹਾਂਜੀ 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 ਹਾਂਜੀ।
ਬਾਪੂ ਸ਼ਾਮ ਰੂਪ,
ਇਹਨਾਂ ਦਾ ਪਿ-
ਹਾਂਜੀ।
ਬਾਪੂ ਸ਼ਾਮ ਰੂਪ ਸੇ ਇਹਨਾਂ ਦਾ ਆਪਸ ਵਿੱਚ ਹੀ ਬਹੁਤ ਗੂੜਾ ਪਿਆਰ ਸਾ। ਇਹ ਇਕੱਠੇ ਰਿਹਾ ਕਰਦੇ ਸੀ।
ਅੱਛਾ।
ਪਹਿਲਾਂ ਇੱਥੇ ਜੰਗਲ ਬੀਆਬਾਨ ਸੀ, ਬਾਪੂ ਸ਼ਾਮ ਰੂਪ ਆਏ।
ਹਾਂ, ਜਿਹਨੂੰ ਝਿੜੀ ਕਹਿ ਦਿੰਦੇ ਆ।
ਹਾਂ,
ਹਾਂਜੀ ਹਾਂਜੀ।
ਅੱਛਾ, ਉਹ ਸੀ ਪਹਿਲਾਂ।
ਇਹ ਇਹਨਾਂ ਦਾ ਪਿੰਡ ਰੋੜਾ ਹੀ ਘਾਗੋ ਆ, ਰਾਜਾ ਸਾਹਿਬ ਦਾ ਮੰਨਣ ਪਿੰਡ ਵਾ, ਤੇ ਦੋਵੇਂ ਪਹਿਲਾਂ ਆਪਸ ਵਿੱਚ ਹੀ ਬਹੁਤ ਇਹਨਾਂ ਦਾ ਪਿਆਰ ਸੀਗਾ।
ਅੱਛਾ। ਹਾਂ, ਜਿੱਦਾਂ ਅਸੀਂ ਹੁਣ ਮਿੱਤਰ ਹੁੰਨੇ ਆ।
ਹਾਂ ਹਾਂਜੀ ਹਾਂਜੀ।
ਪਹਿਲਾਂ ਇੱਥੇ ਜ਼ਿਆਦੇ ਰਹੇ।
ਤਾਂ ਚੀਨੀ ਘਾਟੀ ਜਾਈਦਾ ਸ਼ਰਾਧਾਂ 'ਚ। ਹੁਣ ਸ- ਹਾਂ,
ਅੱਛਾ, ਚੀਨੀ ਘਾਟੀ ਵੀ ਸੰਬੰਧ ਆ।
ਹਾਂਜੀ, ਇਹਨਾਂ ਦਾ ਸੰਬੰਧ ਜਿਹੜਾ ਚੀਨੀ ਘਾਟੀ ਦੇ ਨਾਲ ਹੈ ਜੀ।
ਛੱਬੀ ਤਰੀਕ ਨੂੰ ਸ਼ਰਾਧ ਵਾ ਉੱਥੇ, ਉੱਥੇ ਜਾਂਦੇ ਆਉਂਦੇ ਆ, ਉੱਥੋਂ ਗੱਡੀ
ਅੱਛਾ।
ਇਹਨਾਂ ਦਾ ਜਿਹੜਾ ਪਿੰਡ ਹੈ ਜੀ ਸ਼ਾਮ ਰੂਪ ਜੀ ਮਹਾਰਾਜ ਦਾ, ਇਹਨਾਂ ਦਾ ਘਾਗੋ ਰੋੜਾਂ ਵਾਲੀ,
ਚੱਲੀ।
ਹਾਂ।
ਅਤੇ ਜਿਹੜੀ ਇਹਨਾਂ ਦੀ ਤਪੱਸਿਆ ਕੀਤੀ ਆ ਚੀਨੀ ਘਾਟੀ ਜਾ ਕੇ ਕੀਤੀ ਆ ਬਾਬਾ
ਉਹ ਚੀਨੀ ਘਾਟੀ ਕੀਤੀ ਹੈ।
ਅੱਛਾ, ਇੱਥੇ ਜਿਹੜਾ ਮੇਲਾ ਆ ਜਦੋਂ ਰਾਜਾ ਸਾਹਿਬ ਦਾ ਹੁੰਦਾ ਆ, ਉਦੋਂ ਨਾਲ ਹੀ ਇੱਥੇ ਇੱਥੇ ਵੀ ਉਦੋਂ ਹੀ ਹੁੰਦਾ ਆ, ਜਿੱਦਾਂ ਮੱਸਿਆ ਤੇ ਹਨਾ?
ਦਿਆਲ ਦਾਸ ਜੀ। ਹਾਂਜੀ, ਨਾਲੇ ਹੁੰਦਾ ਜੀ ਜਦ। ਹਾਂਜੀ, ਇਹਨਾਂ ਦਾ ਹਰ ਜੇਠ ਐਤਵਾਰ ਦੀ ਐਤਵਾਰ ਹੁੰਦਾ ਮੇਲਾ ਜੀ,
ਇਹਨਾਂ ਦਾ ਫਰਵਰੀ 'ਚ ਜਾ ਕੇ
ਅੱਛਾ
ਅਤੇ
ਹੁੰਦਾ ਜੀ, ਫਰਵਰੀ ਜਾ
ਅੱਛਾ,
ਫਰਵਰੀ ਦੇ ਵਿੱਚ ਇਹਨਾਂ ਦਾ ਆਪਣਾ ਮੇਲਾ ਹੁੰਦਾ।
ਕੇ ਇਹਨਾਂ ਦਾ ਮੇਲਾ ਹੁੰਦਾ।
ਠੀਕ ਆ।
ਤਾਂ ਸ਼੍ਰੀ ਚੰਦ ਦੀ ਗੱਦੀ ਹੈ ਚੱਲਦੀ,
ਹਾਂਜੀ।
ਇਹ ਕਿਹਨਾਂ ਦੀ ਜੀ?
ਬਾਬਾ ਸ਼੍ਰੀ ਚੰਦ ਦੀ ਗੱਦੀ ਚੱਲ।
ਅੱਛਾ, ਬਾਬਾ ਸ਼੍ਰੀ ਚੰਦ ਗੁਰੂ ਨਾਨਕ ਸਾਹਿਬ ਦੇ ਜਿਹੜੇ, ਠੀਕ ਆ, ਉਹ ਵੀ।
ਹਾਂ, ਗੁਰੂ ਨਾਨਕ ਸਾਹਿਬ ਦਾ ਹੈ। ਤੇ ਬਾਬਾ ਸਾਹਿਬ ਰੂਪ ਦਾ ਬਾਬਾ ਦਿਆਲ ਦਾਸ ਗੁਰੂ ਹੋਏ ਆ, ਬਾਬਾ ਦਿਆਲ ਦਾਸ ਗੁਰੂ ਹੋਏ ਆ।
ਹਾਂ, ਬਾਬਾ ਦਿਆਲ ਦਾਸ ਵੀ ਹੋਏ। ਹਾਂ,
ਉਹ ਤੋਂ ਗਾਹਾਂ ਬਹੁਤ ਗੁਰੂ ਹੋ ਗਏ ਵਿੱਚ, ਤੇ ਲੰਮਾ, ਬਹੁਤ ਲੰਮਾ ਚੌੜਾ ਆ।
ਕਾਫੀ ਲੰਬਾ ਇਤਿਹਾਸ ਆ। ਔਰ ਸਾਡੀ ਕੋਸ਼ਿਸ਼ ਹੋਈ ਆ ਕਿ ਅਸੀਂ ਜਿੰਨਾ ਵੀ ਇਤਿਹਾਸ ਜਿਹੜਾ ਉਹ ਜਾਣ ਸਕੀਏ ਔਰ ਆਪਣੇ ਚੈਨਲ ਤੇ ਅਸੀਂ ਦਿਖਾ ਰਹੇ। ਕਿਸੇ ਦਿਨ ਅਸੀਂ ਖੁੱਲ੍ਹਾ ਟਾਈਮ ਕੱਢ ਕੇ ਆਵਾਂਗੇ ਤੇ ਤੁਹਾਨੂੰ ਪੂਰੇ ਪਿੰਡ ਦਾ ਜਿਹੜਾ ਉਹ ਇਤਿਹਾਸ ਦਿਖਾਵਾਂਗੇ। ਜੈ ਰਾਜਾ ਸਾਹਿਬ ਜੀ ਦੀ। ਤੇ ਤੁਹਾਨੂੰ ਦਰਬਾਰ ਮਾਤਾ ਈਸ਼ਰੀ ਜੀ ਜਿਹੜਾ ਆ ਉਹ ਉੱਥੇ ਵੀ ਦਰਸ਼ਨ ਕਰਵਾ ਦਿੰਦੇ ਆ। ਰਾਜਾ ਸਾਹਿਬ ਜੀ ਜਿਹੜੇ ਨੇ ਉਹਨਾਂ ਦੇ ਹੀ ਪਿੰਡ ਦੇ ਵਿੱਚ ਨਾ, ਔਰ ਤੁਸੀਂ ਦੇਖ ਸਕਦੇ ਹੋ ਜਿੱਥੇ ਉੱਤੇ ਚੁਰਾਸੀਵੀਂ ਬਰਸੀ ਤੇ ਮੇਲਾ ਜਿਹੜਾ ਉਹ ਲੱਗਾ ਹੋਇਆ ਆ। ਪਿੰਡ ਦੇ ਅੰਦਰ ਵੀ ਜਿਹੜੇ ਆ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਥਾਵਾਂ ਦਾ ਪਤਾ ਆ, ਸਥਾਨਾਂ ਦਾ, ਉਹ ਵੀ ਜਿਹੜੇ ਆ ਇੱਥੇ ਆਏ ਨੇ। ਜਦੋਂ ਵੀ ਤੁਸੀਂ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ ਤੇ ਜਦੋਂ ਤੁਸੀਂ ਪਿੰਡ ਦੇ ਅੰਦਰ ਆਓਗੇ ਤਾਂ ਤੁਹਾਨੂੰ ਪੂਰਾ ਇਤਿਹਾਸ ਜਿਹੜਾ ਉਹ ਪਤਾ ਲੱਗੇਗਾ ਕਿ ਰਾਜਾ ਸਾਹਿਬ ਜੀ ਦਾ ਚਰਨ ਛੋਹ ਪ੍ਰਾਪਤ ਕੀ ਕੀ ਹੈ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਇਹ ਇਤਿਹਾਸਕ ਜਿਹੜੀ ਆ ਵੀਡੀਓ ਹਰ ਇੱਕ ਤੱਕ ਪਹੁੰਚ ਸਕੇ।